ਹੀਰਾ ਜਿਤ ਜੜਾਓ।
ਸਿਵ ਸਕਤ ਆਪ ਉਪਾਏ ਕੈ ਕਰਤਾ।
ਸਿਵ ਸਕਤ ਆਪ ਉਪਾਏ ਕੈ ਕਰਤਾ।
ਆਪੇ ਹੁਕਮ ਵਰਤਾਏ।
ਆਪੇ ਹੁਕਮ ਵਰਤਾਏ।
ਹੁਕਮ ਵਰਤਾਏ।
ਹੁਕਮ ਵਰਤਾਏ।
ਆਪੇ ਹੁਕਮ ਵਰਤਾਏ।
ਆਪੇ ਹੁਕਮ ਵਰਤਾਏ।
ਹੁਕਮ ਵਰਤਾਏ।
ਹੁਕਮ ਵਰਤਾਏ।
ਆਪ ਵੇਖੈ।
ਆਪ ਵੇਖੈ।
ਗੁਰਮੁਖ ਕਿਸੈ ਬੁਝਾਏ।
ਗੁਰਮੁਖ ਕਿਸੈ ਬੁਝਾਏ।
ਤੋੜੇ ਬੰਧਨ ਹੋਵੈ ਮੁਕਤ।
ਤੋੜੇ ਬੰਧਨ ਹੋਵੈ ਮੁਕਤ।
ਸ਼ਬਦ ਮਨ ਵਸਾਏ।
ਸ਼ਬਦ ਮਨ ਵਸਾਏ।
ਸ਼ਬਦ ਮਨ ਵਸਾਏ।
ਸ਼ਬਦ ਮਨ ਵਸਾਏ।
ਗੁਰਮੁਖ ਜਿਸ ਨੂੰ, ਨੋ ਸ਼ਬਦ ਵੱਖਰਾ, ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ।
ਗੁਰਮੁਖ ਜਿਸ ਨੂੰ, ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ।
ਸੱਸੇ ਔਂਕੜ ਸੋ, ਛੋਟੀ ਜੀ ਆਵਾਜ਼ ਬੋਲਣੀ, ਸੋ ਸੋ ਆਪ ਕਰੇ ਸੋ ਹੋਵੈ।
ਆਪ ਕਰੇ ਸੋ ਹੋਵੈ।
ਏਕਸ ਸਿਉ ਲਿਵ ਲਾਏ।
ਏਕਸ ਸਿਉ ਲਿਵ ਲਾਏ।
ਕਹੈ ਨਾਨਕ
ਕਹੈ ਨਾਨਕ ਆਪੇ ਕਰਤਾ।
ਆਪੇ ਕਰਤਾ। ਆਪੇ ਹੁਕਮ ਬੁਝਾਏ।
ਆਪੇ ਹੁਕਮ ਬੁਝਾਏ।
ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ।
ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ।
ਬੱਬੇ ਨੂੰ ਬਿਹਾਰੀ ਆ, ਵਿਚਾਰ ਦੇ।
ਵਿਚਾਰਦੇ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਤੱਤੇ ਤੇ ਅਧਕ ਲਾ ਕੇ ਜ਼ੋਰ ਨਾਲ ਬੋਲਣਾ ਸ਼ਬਦ ਤਤੈ।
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 ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਗੁਰੂ ਬਾਝਹੁ।
ਗੁਰੂ ਬਾਝਹੁ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਤਿਹੀ ਗੁਣੀ।
ਤਿਹੀ ਗੁਣੀ।
ਤਿਹੀ ਗੁਣੀ।
ਤਿਹੀ ਗੁਣੀ।
ਸੰਸਾਰ ਭ੍ਰਮ ਸੁੱਤਾ।
ਸੰਸਾਰ ਭ੍ਰਮ ਸੁਤਾ।
ਸੁਤਿਆ ਰੈਣ ਵਿਹਾਣੀ।
ਸੁਤਿਆ ਰੈਣ ਵਿਹਾਣੀ।
ਗੁਰ ਕਿਰਪਾ ਤੇ ਸੇ ਜਨ ਜਾਗੇ।
ਗੁਰ ਕਿਰਪਾ ਤੇ ਸੇ ਜਨ ਜਾਗੇ।
ਜਿਨਾ ਹਰ ਮਨ ਵਸਿਆ।
ਜਿਨਾ ਹਰ ਮਨ ਵਸਿਆ।
ਬੋਲਹਿ ਅੰਮ੍ਰਿਤ ਬਾਣੀ।
ਬੋਲਹਿ ਅੰਮ੍ਰਿਤ ਬਾਣੀ।
ਕਹੈ ਨਾਨਕ
ਕਹੈ ਨਾਨਕ ਸੋ ਤਤ ਪਾਏ।
ਸੋ ਤਤ ਪਾਏ। ਜਿਸ ਨੂੰ ਅਨਦਿਨ ਹਰ ਲਿਵ ਲਾਗੈ।
ਜਿਸ ਨੂੰ ਅਨਦਿਨ ਹਰ ਲਿਵ ਲਾਗੈ।
ਜਾਗਤ ਰੈਣ ਵਿਹਾਣੀ।
ਜਾਗਤ ਰੈਣ ਵਿਹਾਣੀ।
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 ਵਾਵੇ ਨੂੰ ਸਿਹਾਰੀ ਆ, ਵਿਹਾਣੀ।
ਵਿਹਾਣੀ।
ਮਾਤਾ ਕੇ ਉਦਰ ਮਹਿ
ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ।
ਪ੍ਰਤਿਪਾਲ ਕਰੇ। ਸੋ ਕਿਉ ਮਨਹੁ ਵਿਸਾਰੀਐ।
ਸੋ ਕਿਉ ਮਨ ਹੋ ਵਿਸਾਰੀਐ।
ਮਨਹੁ ਕਿਉ ਵਿਸਾਰੀਐ।
ਮਨ ਹੋ ਕਿਉ ਵਿਸਾਰੀਐ।
ਏਵਡ ਦਾਤਾ ਜੇ ਅਗਨ ਮਹਿ।
ਏਵਡ ਦਾਤਾ ਜੇ ਅਗਨ ਮਹਿ।
ਜੱਜੇ ਸਿਹਾਰੀ ਜੇ, ਛੋਟੀ ਜੀ ਆਵਾਜ਼, ਜੇ ਅਗਨ ਮਹਿ ਆਹਾਰ ਪਹੁੰਚਾਵੈ।
ਜੇ ਅਗਨ ਮਹਿ ਆਹਾਰ ਪਹੁੰਚਾਵੇ।
ਆਹਾਰ
ਆਹਾਰ ਪਹੁੰਚਾਵੇ।
ਪਹੁੰਚਾਵੈ। ਉਸ ਨੂੰ, ਨੰਨੇ ਨੂੰ ਹੋੜਾ, ਉਸ ਨੂੰ, ਕਿਹੋ ਪੋਹੇ ਨਾ ਸਕੀ।
ਉਸ ਨੂੰ, ਉਸ ਨੂੰ ਕਿਹੋ ਪੋਹੇ ਨਾ ਸਕੀ।
ਜਿਸ ਨਉ ਆਪਣੀ ਲਿਵ ਲਾਵੇ,
ਜਿਸ ਨਉ ਆਪਣੀ ਲਿਵ ਲਾਵੇ।
ਆਪਣੀ ਲਿਵ ਆਪੇ ਲਾਏ।
ਆਪਣੀ ਲਿਵ ਆਪੇ ਲਾਏ।
ਗੁਰਮੁਖ ਸਦਾ ਸਮਾਲੀਐ।
ਗੁਰਮੁਖ ਸਦਾ ਸਮਾਲੀਐ।
ਕਹੈ ਨਾਨਕ
ਕਹੈ ਨਾਨਕ ਏਵਡ ਦਾਤਾ,
ਏਵਡ ਦਾਤਾ, ਸੋ ਕਿਉ ਮਨਹੁ ਵਿਸਾਰੀਐ।
ਸੋ ਕਿਉ ਮਨਹੁ ਵਿਸਾਰੀਐ।
ਹਾਹੇ ਨੂੰ ਕੜਾ ਮਨਹੁ, ਸੋ ਕਿਉ ਮਨਹੁ ਵਿਸਾਰੀਐ।
ਮਨਹੁ, ਸੋ ਕਿਉ ਮਨਹੁ ਵਿਸਾਰੀਐ।
ਜੈਸੀ ਅਗਨ ਉਦਰ ਮਹਿ,
ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ।
ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ।
ਮਾਇਆ ਅਗਨ ਸਭ ਇੱਕੋ ਜਿਹੀ। ਕਰਤੈ ਖੇਲ ਰਚਾਇਆ।
ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਭਾਇਆ।
ਜਾਂ ਤਿਸ ਭਾਣਾ, ਤਾ ਜੰਮਿਆ, ਪਰਵਾਰ ਭਲਾ ਭਾਇਆ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਏਹ ਮਾਇਆ, ਏਹ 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 ਮਾਇਆ, ਜਿਤ ਹਰ ਵਿਸਰੈ ਮੋਹ ਉਪਜੈ।
ਏਹ ਮਾਇਆ, ਏਹ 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 ਮਾਇਆ, ਜਿਤ ਹਰ ਵਿਸਰੈ, ਮੋਹ ਉਪਜੈ।
ਮੋਹ, ਹਾਹੇ ਨੂੰ ਕੜਾ ਮੋਹ, ਮੋਹ ਉਪਜੈ।
ਮੋਹ, ਮੋਹ, ਮੋਹ ਉਪਜੈ।
ਭਾਉ ਦੂਜਾ ਲਾਇਆ।
ਭਾਉ ਦੂਜਾ ਲਾਇਆ।
ਕਹੈ ਨਾਨਕ
ਕਹੈ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ,
ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ।
ਤਿਨ ਵਿੱਚੇ ਮਾਇਆ ਪਾਇਆ।
ਹਰ ਆਪ
ਹਰ ਆਪ ਅਮੁਲਕ ਹੈ,
ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਆ ਜਾਏ।
ਕਿਸੈ ਵਿਟਹੁ ਰਹੇ ਲੋਕ ਵਿਲ ਲਾਏ।
ਕਿਸੈ ਵਿਟੋ ਰਹੇ ਲੋਕ ਵਿਲ ਲਾਏ।
ਵਿਲ ਲਾਏ।
ਵਿਲ ਲਾਏ।
ਐਸਾ ਸਤਿਗੁਰ ਜੇ ਮਿਲੈ, ਤਿਸ ਨੂੰ ਸਿਰ ਸੌਪੀਐ।
ਐਸਾ ਸਤਿਗੁਰ ਜੇ ਮਿਲੈ, ਤਿਸ ਨੂੰ ਸਿਰ ਸੌਪੀਐ।
ਨੰਨੇ ਹੋੜਾ ਨੋ, ਨੋ ਕਹਿਣਾ, ਤਿਸ ਨੂੰ ਸਿਰ ਸੌਪੀਐ।
ਤਿਸ ਨੂੰ ਸਿਰ ਸੌਪੀਐ।
ਵਿੱਚੋ ਆਪ ਜਾਏ।
ਵਿੱਚੋਂ ਆਪ ਜਾਏ।
ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ।
ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ।
ਹਰ ਆਪ ਅਮੁੱਲਕ ਹੈ,
ਹਰ ਆਪ ਅਮੁਲਕ ਹੈ,
ਭਾਗ ਤਿਨਾ ਕੇ ਨਾਨਕਾ,
ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ,
ਜਿਨ ਹਰ ਪੱਲੇ ਪਾਏ, ਹਰ ਰਾਸ ਮੇਰੀ
ਹਰ ਰਾਸ ਮੇਰੀ ਮਨ ਵਣਜਾਰਾ।
ਮਨ ਵਣਜਾਰਾ। ਹਰ ਰਾਸ ਮੇਰੀ ਮਨ ਵਣਜਾਰਾ।
ਹਰ ਰਾਸ ਮੇਰੀ ਮਨ ਵਣਜਾਰਾ।
ਸਤਿਗੁਰ ਤੇ ਰਾਸ ਜਾਣੀ, ਹਰ ਹਰ ਨਿਤ ਜਪਿਓ ਜੀਅਹੁ।
ਸਤਿਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਿਓ ਜੀਅਹੁ।
ਜਪਿਓ, ਪੱਪੇ ਨੂੰ ਸਿਹਾਰੀ ਆ, ਜਪਿਓ।
ਜਪਿਓ। ਜਪਿਓ।
ਨਿਤ ਜਪਿਓ ਜੀਅਹੁ।
ਨਿਤ ਜਪਿਓ ਜੀਅਹੁ।
ਲਾਹਾ ਖੱਟਿਓ ਦਿਹਾੜੀ।
ਲਾਹਾ ਖਟਿਓ ਦਿਹਾੜੀ।
ਟੈਂਕੇ ਨੂੰ ਸਿਹਾਰੀ ਆ, ਖੱਟੇ ਹੋ।
ਖਟਿਓ।
ਖੱਟੇ ਹੋ।
ਖਟਿਓ।
ਲਾਹਾ ਖੱਟੇ ਹੋ ਦਿਹਾੜੀ।
ਲਾਹਾ ਖਟਿਓ ਦਿਹਾੜੀ।
ਇਹੋ ਧਨ ਤਿਨਾ ਮਿਲਿਆ, ਜਿਨ ਹਰ ਆਪੇ ਭਾਣਾ।
ਇਹੋ ਧਨ ਤਿਨਾ ਮਿਲਿਆ, ਜਿਨ ਹਰਿ ਆਪੇ ਭਾਣਾ।
ਕਹੈ ਨਾਨਕ
ਕਹੈ ਨਾਨਕ
ਹਰ ਰਾਸ ਮੇਰੀ ਮਨ ਹੋਆ ਵਣਜਾਰਾ।
ਹਰ ਰਾਸ ਮੇਰੀ ਮਨ ਹੋਵਾ ਵਣਜਾਰਾ।
ਏ ਰਸਨਾ, ਇਹ ਸ਼ਬਦ ਵੱਖਰਾ ਕਰਕੇ ਬੋਲਣਾ।
ਏ ਰਸਨਾ,
ਏ ਰਸਨਾ ਤੂੰ ਅਨ ਰਸ ਰਾਚ ਰਹੀ,
ਏ ਰਸਨਾ, ਤੂੰ ਅਨ ਰਸ ਰਾਚ ਰਹੀ,
ਤੇਰੀ ਪਿਆਸ ਨਾ ਜਾਏ।
ਤੇਰੀ ਪਿਆਸ ਨਾ ਜਾਏ।
ਪਿਆਸ ਨਾ ਜਾਏ।
ਪਿਆਸ ਨਾ ਜਾਏ।
ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ।
ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ।
ਹਰ ਰਸ ਪਾਏ ਪੱਲੇ,
ਹਰ ਰਸ ਪਾਏ ਪੱਲੇ।
ਪੱਲੇ ਲੱਲੇ ਨੂੰ ਦਲਾਈਆਂ।
ਪੱਲੇ।
ਹਰ ਰਸ ਪਾਏ ਪੱਲੇ,
ਹਰ ਰਸ ਪਾਏ ਪੱਲੇ।
ਪੀਐ ਹਰ ਰਸ
ਪੀਐ ਹਰ ਰਸ।
ਬਹੁੜ ਨਾ ਤ੍ਰਿਸ਼ਨਾ ਲਾਗੈ ਆਏ।
ਬਹੁੜ ਨਾ ਤ੍ਰਿਸ਼ਨਾ ਲਾਗੈ ਆਏ।
ਲਾਗੈ, ਲਾਗੈ ਆਏ।
ਲਾਗੈ, ਲਾਗੈ ਆਏ।
ਇਹੋ ਹਰ ਰਸ
ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ, ਜਿਸ ਆਏ।
ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੈ ਨਾਨਕ
ਕਹੈ ਨਾਨਕ
ਹੋਰ ਅਨ ਰਸ ਸਭ ਵੀਸਰੇ।
ਹੋਰ ਅਨ ਰਸ ਸਭ ਵੀਸਰੇ।
ਵੀਸਰੇ, ਇੱਕੋ ਲਾਂ ਵੀਸਰੈ ਨਹੀਂ ਕਹਿਣਾ, ਵੀਸਰੇ।
ਵੀਸਰੇ। ਵੀਸਰੇ।
ਸਭ ਵੀਸਰੇ।
ਸਭ ਵੀਸਰੇ।
ਜਾਂ ਹਰ ਵਸੈ ਮਨ ਆਏ।
ਜਾਂ ਹਰ ਵਸੈ ਮਨ ਆਏ।
ਏ ਸਰੀਰਾ ਮੇਰਿਆ
ਏ ਸਰੀਰਾ ਮੇਰਿਆ, ਹਰ ਤੁਮ ਮਹਿ ਜੋਤ ਰਖੀ, ਤਾਂ ਤੂੰ ਜਗ ਮਹਿ ਆਇਆ।
ਹਰ ਤੁਮ ਮਹਿ ਜੋਤ ਰੱਖੀ, ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮਹਿ ਆਇਆ।
ਹਰ ਜੋਤ ਰਖੀ ਤੁਧ ਵਿੱਚ, ਤਾਂ ਤੂੰ ਜਗ ਮਹਿ ਆਇਆ।
ਹਰ ਆਪੇ ਮਾਤਾ,
ਹਰਿ ਆਪੇ ਮਾਤਾ।
ਆਪੇ ਪਿਤਾ।
ਆਪੇ ਪਿਤਾ।
ਜਿਨ ਜੀਉ ਉਪਾਏ।
ਜਿਨ ਜੀਉ ਉਪਾਏ।
ਜਗਤ ਦਿਖਾਇਆ।
ਜਗਤ ਦੇਖਾਇਆ।
ਦਿਖਾਇਆ।
ਦੇਖਾਇਆ।
ਦੱਦੇ ਨੂੰ ਸਿਹਾਰੀ ਆ, ਦੱਦੇ ਸਿਹਾਰੀ ਦੇ, ਦਿਖਾਇਆ।
ਦੇਖਾਇਆ।
ਗੁਰ ਪ੍ਰਸਾਦੀ ਬੁੱਝਿਆ।
ਗੁਰ ਪ੍ਰਸਾਦੀ ਬੁਝਿਆ।
ਤਾਂ ਚਲਤ ਹੋਆ।
ਤਾਂ ਚਲਤ ਹੋਆ।
ਚਲਤ ਨਦਰੀ ਆਇਆ।
ਚਲਤ ਨਦਰੀ ਆਇਆ।
ਕਹੈ ਨਾਨਕ।
ਕਹੈ ਨਾਨਕ।
ਸ੍ਰਿਸ਼ਟ ਕਾ।
ਸ੍ਰਿਸ਼ਟ ਕਾ।
ਮੂਲ ਰਚਿਆ।
ਮੂਲ ਰਚਿਆ।
ਜੋਤ ਰਾਖੀ।
ਜੋਤ ਰਾਖੀ।
ਤਾਂ ਤੂੰ।
ਤਾਂ ਤੂੰ।
ਜਗ ਮਹਿ ਆਇਆ।
ਜਗ ਮਹਿ ਆਇਆ।